ਲਓ ਜੀ, ਕੁੱਲ ਮਿਲਾ ਕੇ ਅਸੀਂ ਜੰਬੋ ਪਹੁੰਚ ਗਏ ਹਾਂ ਹੁਣ। ਇਹ ਆ ਗਈ ਜੀ ਹੁਣ ਸਾਡੇ ਜੰਬੋ ਮਾਰਕੀਟ ਵੱਡੀ ਹੈ, ਉਹ ਸਾਡੇ ਜਰਮਨ 'ਚ ਕੋਈ ਨਹੀਂ ਹੈਗੀ ਤੇ ਪੁਰਤਗਾਲ 'ਚ ਵੀ ਹੈਗੀ ਹੈ। ਸਪੇਨ ਦਾ ਮੈਨੂੰ ਪਤਾ ਨਹੀਂ, ਕਿਉਂ ਸਪੇਨ ਮੈਂ ਕਾਫੀ ਦੇਰ ਪਹਿਲਾਂ ਗਿਆ ਸੀ, ਇੰਨੇ ਘੁੰਮੇ ਫਿਰੇ ਨਹੀਂ ਸੀ ਹੈਗੇ। ਤੇ ਹੁਣ ਅੱਗੇ ਭਾਜੀ ਹੋਰੀਂ ਪਤਾ ਨਹੀਂ ਹੁਣ ਜੰਬੋ ਜਾਣ ਦਾ ਇਰਾਦਾ ਹੈ ਕਿ ਜ਼ੂ ਜਾਣਾ, ਕਿੱਥੇ ਜਾਣਾ, ਵੀ ਜਿੱਥੇ ਉਹਨਾਂ ਨੇ ਸਾਨੂੰ ਲੈ ਕੇ ਜਾਣਾ ਅਸੀਂ ਤਾਂ ਉਹਨਾਂ ਦੇ ਪਿੱਛੇ ਪਿੱਛੇ ਹਾਂ। ਮੈਨੂੰ ਲੱਗਦਾ ਜੰਬੋ 'ਚ ਹੀ ਵੜਨ ਲੱਗੇ ਨੇ ਤੇ ਉਹਨਾਂ ਨੇ ਥੋੜ੍ਹਾ ਜਿਹਾ ਸਬਜ਼ੀ ਆਪਣੀ ਦਾ ਕੰਮ ਕਰਨਾ, ਮਤਲਬ ਦੇਣ ਜਾਣਾ, ਤੇ ਕਹਿੰਦੇ ਵੀ ਤੁਸੀਂ ਨਾ ਅੱਧੇ ਘੰਟੇ ਤੱਕ ਵਾ- ਵਾਪਸ ਮੁੜਦਾ ਵਾਂ। ਤੇ ਹੁਣ ਅਸੀਂ ਇੱਥੇ ਜੰਬੋ ਦਾਂਗੇ ਗੇੜੀਆਂ ਮਾੜੀਆਂ ਮੋਟੀਆਂ ਦੇਖਾਂਗੇ। ਲਓ ਜੀ, ਕੁੱਲ ਮਿਲਾ ਕੇ ਅਸੀਂ ਜੰਬੋ ਪਹੁੰਚ ਗਏ ਹਾਂ ਹੁਣ। ਤੇ ਜੰਬੋ ਜਿਹੜੀ ਇੱਕ ਬਹੁਤ ਵੱਡੀ ਮਾਰਕੀਟ ਹੁੰਦੀ ਹੈ, ਸਾਡੇ ਪੁਰਤਗਾਲ ਵੀ ਹੁੰਦੀ ਸੀ ਪਹਿਲਾਂ, ਮਤਲਬ ਹੁਣ ਮੈਂ ਇੱਥੇ ਜਰਮਨ 'ਚ ਹਾਂ, ਬਾਰਾਂ ਕੁ ਸਾਲ ਹੋ ਗਏ ਮੈਨੂੰ ਆਏ ਨੂੰ, ਪਰ ਉੱਥੇ ਵੀ ਬਹੁਤ ਵੱਡੀ ਹੁੰਦੀ। ਮਤਲਬ ਹਿਸਾਬ ਨਾਲ ਐਂ ਹੀ ਲੱਗਦਾ ਵੀ ਜੇ ਜਿਹੜੀ ਵੀ ਕੋਈ ਵੀ ਗੇਮ ਜਾਂ ਕੋਈ ਵੀ ਕੱਪੜਾ ਹੈ ਵੀ ਢੇਰਾਂ ਦੇ ਹਿਸਾਬ ਨਾਲ ਹੀ ਹੁੰਦਾ ਇੱਥੇ, ਤੇ ਸਸਤੀ ਵੀ ਕਾਫੀ ਹੁੰਦੀ ਹੈ ਜੰਬੋ, ਜਿਹਦੇ ਕਰਕੇ ਲੋਕੀ ਪਸੰਦ ਕਰਦੇ ਨੇ ਤੇ ਬਹੁਤ ਸਮਾਨ ਇਹਨਾਂ ਦਾ ਵਿਕਦਾ ਹੈ। ਤੇ ਆਹ ਭਾਲੂ ਭੂਲੂ ਵੀ ਪਏ ਨੇ, ਸਾਰਾ ਕੁਛ ਦੇਖਣ ਨੂੰ ਪਿਆ। ਤੇ ਲੈ ਵੀ ਹਾਂ, ਮੇਰੀਆਂ ਭੈਣਾਂ ਲੱਗੀਆਂ, ਲੱਗਦਾ ਕੋਈ ਭਾਲੂ ਖਰੀਦਣ ਲੱਗੀਆਂ ਨੇ। ਕਿਉਂ ਹੁਣ ਲਾਂਦੇ ਲਾਂਦੀਆਂ ਪਈਆਂ ਨੇ ਦੋਵੇਂ ਜਣੀਆਂ ਸਕੀਮਾਂ ਕੋਈ, ਮੇਰੇ ਖਿਆਲ ਨਹੀਂ ਮੁਸ਼ਕਲ ਹੀ ਹੈ। ਤੇ ਇੱਦਾਂ ਨਿਆਣਿਆਂ ਦੀਆਂ ਕਈ ਖੇਡਾਂ ਨੇ, ਕਈ ਚੀਜ਼ਾਂ ਨੇ।
ਤੁਸੀਂ।
ਬੱਚੇ ਜਿਹੜੇ ਨੇ ਇੱਥੇ ਪੂਰਾ ਖੇਡਾਂ ਕਰਨ ਡਏ ਨੇ, ਸਾਰੇ ਨਿਆਣੇ ਲੱਗੇ ਨੇ, ਵੇਖ ਵੇਖ ਕੇ ਖੁਸ਼ ਹੁੰਦੇ ਪਏ ਨੇ, ਆਪਣੇ ਆਪਣੇ ਚਾਅ ਪੂਰੇ ਦਰਸਾਉਂਦੇ ਪਏ ਨੇ। ਵੇਖੋ ਨਿਆਣੇ ਹੁਣ ਵੱਡੇ ਹੋ ਗਏ ਨੇ, ਪਰ ਅਜੇ ਤੱਕ ਵੀ ਚਾਅ ਜਿਹੜੇ ਨੇ ਉਹ ਖੇਡਾਂ ਵਾਲੇ ਜਾਗਦੇ ਪਏ ਨੇ, ਵੀ ਜਿਹੜੇ ਚੀਜ਼ਾਂ ਨਹੀਂ ਕਰ ਸਕੇ ਉਹ ਕਰਦੇ ਪਏ ਨੇ।
ਦੇਖੋ, ਵੇਖ ਕੇ ਮਤਲਬ ਐਵੇਂ ਜਿਵੇਂ ਬੱਚੇ ਵੱਡੇ ਹੁੰਦੇ ਨੇ, ਫਿਰ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰਦੇ ਨੇ। ਉਹਨਾਂ ਖਿਡੌਣਿਆਂ 'ਤੇ ਬਹਿ ਬਹਿ ਕੇ, ਉਹਨਾਂ ਨੂੰ ਫੜ ਫੜ ਕੇ, ਉਹਨਾਂ ਨੂੰ ਦੇਖ ਦੇਖ ਕੇ ਖੁਸ਼ ਹੁੰਦੇ ਨੇ ਅਤੇ ਮਤਲਬ ਜਿਹੜਾ ਬੰਦਾ ਵੇਖਦਾ ਹੁੰਦਾ, ਉਹਨੂੰ ਵੀ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ। ਮੈਂ ਸਾਰੀਆਂ ਬਾਲਾਂ ਪਈਆਂ ਨੇ ਇੱਥੇ ਅਤੇ ਇਹਨਾਂ ਨੇ ਲਾਇਆ, ਦੱਸਿਆ ਵੀ ਹੈ ਹਾਂ ਵੀ ਇਹਨਾਂ ਬਾਲਾਂ ਨੂੰ ਇਸ ਤਰ੍ਹਾਂ ਵਰਤਣੀਆਂ ਨੇ। ਉੱਪਰ ਲੱਗਿਆ ਸਾਰਾ ਕੁਛ ਅਤੇ ਨਿਆਣੇ ਜਿਹੜੇ ਨੇ ਖੇਡਣ ਡਏ ਸੀ ਅਤੇ ਇਹ ਪਾ ਪਾ ਕੇ ਵੇਖਣ ਡਏ ਨੇ ਬਾਲਾਂ ਨੂੰ ਵਿੱਚ। ਅਤੇ ਆਹ ਦੇਖੋ ਜੀ, ਮੇਰਾ ਭਾਂਜਾ ਲੱਗਾ ਪੂਰੇ ਆਪਣੇ ਕਰਤੱਵ ਦਿਖਾਉਣ, ਜਾਦੂ ਦੇ ਖੇਲ ਵੀ ਬਾਲ ਨੂੰ ਉਂਗਲ 'ਤੇ ਘੁਮਾ ਕੇ ਦਿਖਾਉਂਦਾ ਪਿਆ। ਹਾਂ, ਇੱਕ ਰੌਂਡਾ, ਇੱਕ ਗੇੜਾ ਹੋਰ ਲਾ ਦੇ ਬਈ ਪੁੱਤਰਾ। ਹਾਂ, ਅਤੇ ਆਹ ਪਾਣੀ ਵਾਲੀਆਂ ਬੋਤਲਾਂ ਨੇ ਵੀ ਵੱਖ ਵੱਖ ਤਰੀਕੇ ਦੀਆਂ, ਕਿੱਦਾਂ ਵੀ ਤੁਸੀਂ ਲੈ ਸਕਦੇ ਹੋ, ਵੀ ਬਹੁਤ ਜ਼ਿਆਦਾ ਵਰਾਇਟੀ ਹੈ। ਇਹ ਦੇਖੋ, ਇਹ ਵੱਖੋ ਵੱਖ ਰੰਗ ਵੀ ਕਿੱਦਾਂ ਦੇ, ਜਿੱਦਾਂ ਦੇ ਵੀ ਕਿਸੇ ਨੂੰ ਪਸੰਦ ਆਉਂਦੇ ਨੇ ਵੀ ਲੈ ਸਕਦਾ। ਮੁੰਡੇ ਕੁੜੀਆਂ ਦੇ ਰੰਗ ਵੱਖੋ ਵੱਖ, ਸਾਰੀਆਂ ਚੀਜ਼ਾਂ ਬਹੁਤ ਸੋਹਣੀਆਂ ਨੇ। ਅਤੇ ਇਹ ਵੇਟ ਕਰਨ ਵਾਸਤੇ ਆਪਣੇ ਡੰਬਲ ਰੱਖੇ ਨੇ ਇਹਨਾਂ ਨੇ। ਅਤੇ ਲੱਗਾ ਹੈ ਭਾਂਜਾ ਚੁੱਕਣ ਮੇਰਾ, ਮੈਂ ਕਿਹਾ ਨਹੀਂ ਚੁੱਕਿਆ ਜਾਂਦਾ, ਨਹੀਂ ਗੱਲ ਬਣ ਰਹੀ ਰਹੀ ਇਹ ਵੀ ਲੱਗਦਾ ਬਣਦੀ ਪਈ ਹੈ ਬਈ ਗੱਲ।
ਠੀਕ ਤਾਂ ਹੈਗਾ ਤਾਂ ਭਾਰਾ ਹੈਗਾ।
ਹਾਂ, ਭਾਰਾ ਜ਼ਿਆਦਾ ਹੈ, ਕਹਿੰਦਾ ਵੀ ਠੀਕ ਹੀ ਉੱਦਾਂ।
ਪਤਾ ਨਹੀਂ ਕਿੱਦਾਂ ਨਾ।
ਹੂੰ, ਅੱਛਾ, ਇਹ ਠੀਕ ਹੈ ਨਾ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਆਪਣੇ ਮਤਲਬ ਕੰਪਿਊਟਰ ਨਾਲ ਜਾਂ ਹੈਂਡੀ ਦੇ ਨਾਲ ਸਾਰੀਆਂ ਤਾਰਾਂ ਮਤਲਬ ਲੱਗਣ ਵਾਲੀਆਂ, ਛੂਹ ਛਾ ਲੱਗਣ ਵਾਲੇ ਸਾਰਾ ਕੁਛ ਵੀ ਇਸ ਸਿਸਟਮ ਦੇ ਵਿੱਚ। ਅਤੇ ਵੀ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਸਾਡੇ ਕੋਲ ਹੈ ਹੀ ਨੇ ਕਰੀਬ ਕਰੀਬ। ਅਸੀਂ ਲੈਣੀ ਸੀ ਪਰ ਚੀਜ਼, ਜਿਹੜੀ ਚੀਜ਼ ਅਸੀਂ ਲੈਣਾ ਚਾਹੁੰਦੇ ਹਾਂ, ਉਹ ਸਾਨੂੰ ਲੱਭ ਨਹੀਂ, ਮਿਲੀ ਨਹੀਂ ਹੈਗੀ। ਅਤੇ ਜੇ ਅੱਗੇ ਵੀ ਵੇਖਦੇ, ਅੱਗੇ ਕਾਫੀ ਕੁਛ ਲੱਗਾ ਹੈ ਮੁੰਡਾ ਟਰਾਈ ਕਰਨ। ਵੀ ਅਸੀਂ ਆ ਗਏ ਹੁਣ ਇੱਥੇ ਬੱਚਿਆਂ ਵਾਲੇ ਸਾਈਡ 'ਤੇ, ਜਿੱਥੇ ਸਾਰੇ ਇਹਨਾਂ ਦੇ ਖਿਡੌਣੇ ਖਿਡੌਣੇ ਵੀ ਅਤੇ ਛੋਟਿਆਂ ਵੱਡਿਆਂ ਦੀਆਂ ਕਿਤਾਬਾਂ, ਪੈਨਸਲਾਂ, ਕੈਂਚੀਆਂ ਵਗੈਰਾ, ਪੇਪਰ ਪੂਪਰ ਕੱਟਣ ਵਾਲੀਆਂ ਸਾਰੀਆਂ ਬੁੱਕਾਂ ਅਤੇ ਸਾਰਾ ਕੁਝ। ਜੰਬੋ ਇੱਕ ਇਸ ਤਰ੍ਹਾਂ ਦੀ ਮਾਰਕੀਟ ਹੈ, ਉੱਥੇ ਸਾਰਾ ਕੁਝ ਹੀ ਮਿਲਦਾ, ਹਰ ਇੱਕ ਚੀਜ਼ ਤੁਸੀਂ ਲੈ ਸਕਦੇ ਹੋ। ਵੀ ਤੁਹਾਨੂੰ ਹੋਰ ਕਿਸੇ ਮਾਰਕੀਟ 'ਚ ਵੜਨ ਦੀ ਲੋੜ ਨਹੀਂ ਪੈਂਦੀ ਜੇ ਤੁਸੀਂ ਜੰਬੋ ਆਉਂਦੇ ਹੋ। ਪੁਰਤਗਾਲ ਵੀ ਇਸੇ ਤਰ੍ਹਾਂ ਸੀ।
ਮਤਲਬ ਸਿੱਪੀਆਂ ਜਿਹੜੀਆਂ ਆਪਣੀਆਂ ਕਹਿੰਦੇ ਨੇ, ਇਹ ਦੇਖੋ।
ਸਮੁੰਦਰ ਦੇ ਕੰਢੇ ਤੇ ਜਾ ਕੇ ਲੈ ਕੇ ਆਏ ਚੁੱਕ ਕੇ ਫ੍ਰੀ ਚ ਕੁਛ।
ਹੂੰ
Ja, auch viele
ਇਹ ਕਿਹਦੇ ਲਈ?
ਪੰਜ
ਬੜਾ ਸੋਹਣਾ ਸਮਾਨ ਲਾਇਆ ਇਹਨਾਂ ਨੇ ਨਾ ਫਿਰ ਤਾਂ।
ਇਸੇ ਤਰ੍ਹਾਂ ਹੀ ਹੈਗਾ ਏ।
Sehr, sehr günstiger.
Ja, kostet auch.
ਇਹ ਸਾਰੀ ਵੈਰਾਈਟੀ ਜਿਹੜੀ ਹੈ ਜੰਬੋ ਦੀ ਹੈ ਸਾਰੀ। ਇਹ ਮਤਲਬ ਜੰਬੋ ਦੀ ਮਾਰਕੀਟ ਦਿਖਾਉਂਦੇ ਪਏ ਆ। ਤੇ ਇਹ ਦੇਖੋ ਕਿਹੜੀ ਕਿਹੜੀਆਂ ਸੋਹਣੀਆਂ ਇਹਨਾਂ ਨੇ ਚੀਜ਼ਾਂ ਲਾਈਆਂ ਨੇ ਘਰ ਸ਼ੋਅ ਵਾਸਤੇ ਜਾਂ ਆਪਣੇ ਮਤਲਬ ਬਰਾਂਡੇ ਹੁੰਦੇ ਉਹਨਾਂ 'ਚ ਬਾਹਰ ਟੰਗਣ ਵਾਸਤੇ, ਹਾਂ ਵੀ ਸੋਹਣੀਆਂ ਲੱਗਣ। ਤੇ ਇੱਕ ਦੋ ਅਸੀਂ ਵੀ ਚੀਜ਼ਾਂ ਖਰੀਦੀਆਂ ਨੇ ਜਿਹੜੇ ਮਤਲਬ ਖੜਕਦੀਆਂ ਨੇ, ਮਾੜੀ ਜਿਹੀ ਹਵਾ ਚੱਲੇ ਤੇ ਆਪਣਾ ਇੱਕ ਮਿਊਜ਼ਿਕ ਦਿੰਦੇ ਨੇ।
Hier so kleines.
ਤੇ ਉਹ ਸਾਡੇ ਉੱਥੇ ਜਰਮਨ 'ਚ ਕਾਫੀ ਮਹਿੰਗੀਆਂ ਨੇ ਤੇ ਇੱਥੇ ਹਿਸਾਬ ਨਾਲ ਸਾਨੂੰ ਕਹਿ ਲਈਏ ਵੀ ਬਹੁਤ ਸਸਤੇ ਮਿਲ ਗਈਆਂ।
Guck mal, das ist Schönes. Und drei.
ਇਹ ਦੇਖੋ, ਆਹ ਜਿਹੜੀਆਂ ਆਪਾਂ ਚੰਗੇਰਾਂ ਜਿਹੜੀਆਂ ਨੇ, ਹੁਣ ਆਪਾਂ ਮਤਲਬ ਬਣਾਉਂਦੇ ਨਹੀਂ ਅੱਗੇ, ਪਹਿਲਾਂ ਮਤਲਬ ਦਾਦੀਆਂ ਸਾਡੀਆਂ ਮਤਲਬ ਬੀਬੀਆਂ ਬਣਾਉਂਦੀਆਂ ਰਹੀਆਂ ਨੇ, ਪਰ ਹੁਣ ਇਹ ਚੀਜ਼ ਨਹੀਂ ਬਣਦੀ। ਤੇ ਪਰ ਇਹਨਾਂ ਦੀ ਹਜੇ ਤੱਕ ਵੀ ਇੱਥੇ ਹੈਗੀ ਹੈ।
Ah, ਇੱਧਰ ਫਿਰ ਆ ਵੀ ਦਿਖਾ। Soll ich das hier nehmen oder das hier?
ਆਪਣਾ ਰੈਫਰੀ ਨੰਬਰ ਹੈ ਪੰਜ ਨੰਬਰ।
ਆਹ ਦੇਖੋ ਜੀ, ਇਹ ਇਹਨਾਂ ਨੇ ਪੈਗ ਸ਼ੈਗ ਲਾਉਣ ਵਾਸਤੇ ਵੀ ਕੀ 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 ਸਿਸਟਮ ਬਣਾਇਆ ਹੈ। ਪਰ ਮੈਂ ਕੋਈ ਨਹੀਂ ਮੈਂ ਕੋਈ ਨਹੀਂ ਵੇਖੀ, ਅੱਜ ਪਹਿਲੀ ਵਾਰੀ ਵੇਖੀਆਂ ਚੀਜ਼ਾਂ। ਹਾਂ ਵੀ ਇਹ ਇੱਦਾਂ ਦੇ ਵੀ ਆ ਪੈਗ ਸ਼ੈਗ ਲਾਉਣ ਵਾਸਤੇ ਆਪਾਂ ਉਹਨਾਂ ਦੂਜੇ ਰੱਖੇ ਨੇ ਜਿਹੜੇ ਆਪਾਂ ਨੋਰਮਲ ਪੀਏ ਦੇ ਜਿਨ੍ਹਾਂ ਦੇ ਵਿੱਚ। ਤੇ ਆਹ ਦੇਖੋ ਇੱਕ ਇਹ, ਪਰ ਮੁੰਡੇ ਮੇਰੇ ਦਾ ਦਿਲ ਮੰਨਦਾ ਪਿਆ, ਪਰ ਸਾਡਾ ਅਸੀਂ ਘੁੰਮਣਾ ਬਹੁਤ ਜ਼ਿਆਦਾ ਹੈ ਤੇ ਉਹਦੇ ਚੱਕਰ 'ਚ ਸਾਡੇ ਕੋਲ ਜਿਹੜਾ ਸਮਾਨ ਟੁੱਟ ਜਾਣਾ ਹੈ, ਇਸ ਕਰਕੇ ਅਸੀਂ ਲੈ ਨਹੀਂ ਰਹੇ ਕੁਛ ਵੀ। ਅੱਗੇ ਅੱਗੇ ਜਾ ਕੇ ਐਂਡ 'ਤੇ ਜਾ ਕੇ ਜੇ ਕੋਈ ਮਾਰਕੀਟ 'ਚ ਇੱਦਾਂ ਦੀ ਚੀਜ਼ ਮਿਲੀ ਲਾਸਟ 'ਤੇ, ਤੇ ਫਿਰ ਲਾਂਗੇ। ਆਹ ਲਓ ਬੱਚਿਆਂ ਦੇ ਵੇਖੋ ਜੀ, ਆਹ ਪਕਾਨੇ ਕਈ ਤਰ੍ਹਾਂ ਦੇ ਆ ਗਏ ਨੇ, ਆਪਾਂ ਫੁਲਾ ਕੇ ਤੇ ਲਾ ਸਕਦੇ ਹਾਂ ਜਨਮ ਦਿਨ 'ਤੇ। ਬੱਚਿਆਂ ਦੇ ਜਨਮ ਦਿਨ ਵਾਲੀਆਂ ਸਾਰੀਆਂ ਚੀਜ਼ਾਂ ਆ ਗਈਆਂ ਨੇ ਤੇ ਆਹ ਲਾਈਟਾਂ ਵੀ ਨੇ, ਇਹ ਕੁੜੀਆਂ ਵਾਸਤੇ ਲਾ ਕੇ ਤੇ ਆਪਣਾ ਜਨਮ ਦਿਨ ਮਨਾਉਣਾ ਹੈ। ਆਹ ਬੱਚਿਆਂ ਵਾਸਤੇ, ਮੁੰਡਿਆਂ ਵਾਸਤੇ ਵੀ ਟੋਪੀਆਂ, ਮਤਲਬ ਸਾਰਿਆਂ ਦਾ ਆਪਸ਼ਨ ਹੈ, ਵੱਖੋ ਵੱਖ ਟੋਪੀਆਂ ਨੇ, ਲਾਈਟਾਂ ਵੀ ਚਾਹੀਦੀਆਂ ਨੇ ਟੋਪੀਆਂ ਦੇ ਵਿੱਚ। ਤੇ ਆਹ ਸਾਰੇ ਫੁੱਲ ਬੂਟੇ ਲਾਏ ਨੇ, ਮਤਲਬ ਕਾਫੀ ਬਹੁਤ ਜ਼ਿਆਦਾ ਵੈਰਾਈਟੀ ਹੈ। ਜੇ ਬੰਦਾ ਮਤਲਬ ਮੇਰੇ ਹਿਸਾਬ ਨਾਲ ਤਾਂ ਮਤਲਬ ਚੁਣਨਾ ਬਹੁਤ ਜ਼ਿਆਦਾ ਔਖਾ ਹੈ ਕਿਸੇ ਵੀ ਚੀਜ਼ ਦਾ, ਹਾਂ ਵੀ ਆਹ ਚੀਜ਼ ਲੈ ਲਈਏ। ਮਤਲਬ ਵੀ ਬੰਦਾ ਆਉਂਦਾ ਜਦੋਂ ਆ ਵੀ ਆਪਣੇ ਧੀ ਪੁੱਤਰ ਦਾ ਜਨਮ ਦਿਨ ਹੈ ਤੇ ਸੋਚਦਾ ਵੀ ਆਹ ਚੀਜ਼ ਲੈਣੀ, ਪਰ ਇੱਥੇ ਜਿਹੜਾ ਬੰਦਾ ਕੋਸ਼ਿਸ਼ ਕਰਦਾ ਵੀ ਹਰ ਇੱਕ ਚੀਜ਼ ਹੀ ਲਈ ਜਾਵੇ, ਖਰੀਦੀ ਜਾਵੇ। ਤੇ ਆਹ ਨਿਆਣੇ ਲੱਗੇ ਨੇ ਆਪਣੇ ਚਾਅ ਪੂਰੇ ਕਰਨ। ਮੈਂ ਆਹ ਲਓ, ਮੇਰਾ ਭਾਂਜਾ ਲੱਗਾ ਮਜ਼ਾ ਵੀ ਕਾਕਾ ਫਿਰ ਦੁਬਾਰਾ ਇੱਧਰ ਮੂੰਹ ਕਰ ਪਜਾ ਹੁਣ। ਹਾਂ, ਲੱਗੇ ਨੇ ਨਿਆਣੇ ਖੇਡਾਂ ਕਰਨ, ਆਪਣੀਆਂ ਆਪਣੀਆਂ ਸਕੀਮਾਂ ਲਾਉਣ ਜੀ। ਆਪਣੇ ਹੁਣ ਘਰ ਦਾ ਸਮਾਨ ਆ ਗਿਆ, ਗਲਾਸ ਗਲੂਸ, ਕੱਪ, ਬਿਜਲੀ ਦਾ ਸਮਾਨ ਵੀ ਵਿੱਚ ਇਹਨਾਂ ਨੇ ਲਾਇਆ। ਤੇ ਮੈਟ ਆ ਗਏ ਨੇ, ਬਲਬ ਬੁਲਬ ਵੀ ਲੱਗੇ ਨੇ ਤੇ ਉੱਪਰ ਸ਼ੋਅ ਵਾਲੇ ਬਲਬ ਵੀ ਲੱਗੇ ਨੇ, ਲਾਈਟਾਂ। ਤੇ ਆਹ ਦੇਖੋ ਇਹਨਾਂ ਨੇ ਐਕਸਟਰਾ ਲਿਖ ਕੇ ਵੀ ਹਾਂ ਵੀ ਇਹ ਜਗਦੇ ਵੀ ਨੇ ਤੇ ਨਾਲੇ ਦੱਸਦੇ ਵੀ, ਸਟਾਪ ਜਿਹੜਾ ਇਹ ਵੀ ਜਗਦਾ, ਸਾਰੀਆਂ ਚੀਜ਼ਾਂ।
Können wir so eine nehmen?
ਹੂੰ।
Können wir so eine mitnehmen?
Können wir mitnehmen?
ਇਹ ਫੁੱਲਾਂ ਬੂਟਾਂ ਜਿਹੜੇ ਹੁੰਦੇ ਨੇ, ਪਲਾਸਟਿਕ ਵਾਲੇ ਜਿਹੜੇ ਫੁੱਲ ਹੁੰਦੇ ਨੇ, ਉਹਨਾਂ ਦਾ ਸਾਰਾ ਆ ਗਿਆ। ਇਹ ਬੇਲਾਂ ਆ ਗਈਆਂ ਨੇ। ਤੇ ਕੁੱਲ ਮਿਲਾ ਕੇ ਬੰਦੇ ਨੂੰ ਬੰਦੇ ਦੀ ਪੂਰੀ ਕੋਸ਼ਿਸ਼ ਕਰਦੇ ਹਾਂ ਕੋਈ ਵੀ ਚੀਜ਼ ਵੇਖੀਏ ਤਾਂ ਉਹਨੂੰ ਲੈਣੀ ਪੈ ਜਾਵੇ, ਐਂਡ ਤੱਕ ਤਾਂ ਰੱਖਿਆ। ਸਭ ਤੋਂ ਵੱਡੀ ਗੱਲ ਇਹਨਾਂ ਇੱਕ ਪਾਸੇ ਵੜਨ ਦਾ ਰਸਤਾ ਤੇ ਨਿਕਲਣ ਨੂੰ ਦੂਜੇ ਪਾਸੇ ਦਾ, ਤੇ ਉਹਦੇ ਹਿਸਾਬ ਨਾਲ ਲਾਈਨਾਂ ਬਣਾਈਆਂ ਨੇ। ਹਾਂ ਵੀ ਹਰ ਇੱਕ ਬੰਦਾ ਜਿਹੜਾ ਵੀ ਸਾਡੀ ਮਾਰਕੀਟ 'ਚ ਵੜਦਾ ਤੇ ਉਹ ਹਰ ਇੱਕ ਚੀਜ਼ ਦੇਖੇ। ਜੇ ਉਹਨੂੰ ਇੱਕ ਨਹੀਂ ਪਸੰਦ ਆਉਂਦੀ, ਦੂਜੀ, ਦੂਜੀ ਨਹੀਂ ਆਉਂਦੀ, ਤੀਜੀ, ਮਤਲਬ ਇਸ ਤਰ੍ਹਾਂ ਦਾ ਆਪਸ਼ਨ ਬਣਾਇਆ ਹੈ ਵੀ ਬੰਦੇ ਨੂੰ ਮਜਬੂਰ ਕਰ ਹੀ ਦਿੰਦੇ ਨੇ ਪੈਸਾ ਖਰਚ ਕਰਨ ਨੂੰ। ਤੇ ਆਪਣੇ ਆਏ ਛੋਟੇ ਛੋਟੇ ਗਮਲੇ ਪਲਾਸਟਿਕ ਦੇ ਨੇ, ਰੈਡੀਮੇਡ ਜਿਹੜੇ ਹੁੰਦੇ ਨੇ, ਇਹਨਾਂ ਨੂੰ ਪਾਣੀ ਪੂਣੀ ਪਾਉਣ ਦੀ ਲੋੜ ਕੋਈ ਨਹੀਂ ਹੈਗੀ। ਕਈ ਲੋਕ ਮਤਲਬ ਰੱਖਦੇ ਨੇ, ਵੇਖਣ ਦਾ ਸ਼ੌਂਕ ਰੱਖਦੇ ਨੇ, ਤੇ ਪਰ ਘਰ ਦੇ ਵਿੱਚ ਗੰਦ ਪੈਣ ਦਾ ਜਾਂ ਪਾਣੀ ਪਾਉਣਾ ਉਹ ਵੀ ਕੰਮ ਔਖਾ ਹੈ। ਤੇ ਆ ਮੇਰਾ ਹੁਣ ਲੱਗਦਾ ਭਾਂਜਾ ਵੀ ਲੱਗਾ ਵੀ ਹਾਂ ਵੀ ਇਹ ਪਾਣੀ ਨਾ ਪਾਉਣਾ ਪਵੇ ਤੇ ਇਹੋ ਹੀ ਲੈ ਲਈਏ ਇੱਕੋ ਹੀ। ਲਓ ਜੀ, ਹੁਣ ਆਪਾਂ ਬੱਚਿਆਂ ਵਾਲੇ ਆਪਸ਼ਨ 'ਚ ਆ ਗਏ ਹਾਂ ਵੀ ਜਿੱਥੇ ਹੁਣ ਇਹ ਸਾਰੇ ਬੈਗ ਬੂਗ ਲੱਗੇ ਨੇ ਨਿਆਣਿਆਂ ਦੇ, ਸਕੂਲੇ ਜਾਣ ਵਾਲੇ, ਛੋਟਿਆਂ ਤੋਂ ਵੱਡੇ ਸਾਰੇ ਲੱਗੇ ਨੇ ਵਧੀਆ। ਆਹ ਦੇਖੋ, ਆਹ ਮੁੰਡਿਆਂ ਦਾ ਇਹ ਮੈਕਵੀਨ ਦਾ ਲੈ ਕੇ ਬੜਾ ਖੁਸ਼ ਹੁੰਦੇ ਨੇ। ਤੇ ਇਹ ਸਾਰੇ ਪਾਸੇ ਲੱਗਿਆ। ਤੇ ਹੁਣ ਸਾਡੇ ਫਿਰ ਮਨ ਨੇ ਵੀ ਲੈਣਾ ਤੇ ਵੇਖਦੇ ਹਾਂ ਕੋਈ ਉਹਨੂੰ ਜੇ ਬੈਗ ਪਸੰਦ ਆਉਂਦਾ ਤੇ ਦਿਖਾਉਂਦੇ ਹਾਂ, ਤੇ ਸ਼ਾਇਦ ਬੈਗ ਇੱਕ ਲੈ ਲਈਏ।
ਥੋੜਾ ਤਾਂ ਲੈਣਾ।
ਤੇ ਆਹ ਛੋਟਾ ਭਾਂਜਾ ਨਾ ਮੇਰੇ ਮੁੰਡੇ ਨੂੰ ਲੱਗਾ ਕਹਿਣ ਵੀ ਆਹ ਕੁੜੀਆਂ ਵਾਲੇ ਕੱਪੜੇ ਲੈ ਲਓ। ਨਿਆਣੇ ਵੇਖ ਲਓ ਕਿੱਡੇ ਸ਼ੈਤਾਨ ਤੇ ਜਿੱਥੇ ਦਾਅ ਲੱਗਦਾ ਲਾ ਲਓ। ਇੱਦਾਂ ਹੀ ਸਾਰੇ ਆਹ ਕੱਪੜੇ ਕੁੜੀਆਂ ਦੇ ਨੇ। ਤੇ ਆ ਆ ਗਿਆ ਸਾਰਾ ਸਿਸਟਮ, ਮਤਲਬ ਤੌਲੀਏ, ਐ ਕੋ ਫੇਰ ਆ ਗਿਆ ਸਾਰਾ ਸਮਾਨ ਕੁੜੀਆਂ ਦਾ। ਮਤਲਬ ਮਾਰਕੀਟ ਦੇ ਵਿੱਚ ਜ਼ਿਆਦਾਤਰ ਇਹ ਹਮੇਸ਼ਾ ਕੁੜੀਆਂ ਦਾ ਹੀ ਸਮਾਨ, ਜਨਾਨੀਆਂ ਦਾ ਸਮਾਨ ਜ਼ਿਆਦਾ ਹੁੰਦਾ ਹੈ। ਇਹ ਕੁਰਿਸ ਹੁਣ ਵੇਖੋ ਕਿੱਡਾ ਵੱਡਾ ਹੈ, ਮਤਲਬ ਪੈਕਿੰਗ ਨਹੀਂ ਹੈਗੀ, ਪੂਰਾ ਵੱਡਾ ਹੀ ਹੈ ਦੇਖੋ। ਤੇ ਮੈਂ ਵੀ ਕਈ ਚੀਜ਼ਾਂ ਮਤਲਬ ਇੱਥੇ ਪਹਿਲੀ ਵਾਰੀ ਵੇਖਣ ਡਏ ਹਾਂ, ਨਿੱਕੇ ਨਿੱਕੇ ਤੇ ਵੇਖੀ ਦੇ ਨੇ, ਇਹਦੇ ਨਾਲ ਦੇ ਆ ਸਾਰਾ ਚੀਜ਼ਾਂ ਹੈ ਨੇ, ਪਰ ਇਹ ਜਿਹੜਾ ਹੈ ਬਹੁਤ ਵੱਡਾ ਇਹ, ਅਸੀਂ ਇੱਕ ਲਿਜਾਵਾਂਗੇ ਵੀ ਤੇ ਦੋਵੇਂ ਭਾਂਜੇ ਤੇ ਮੇਰਾ ਮੁੰਡਾ ਇਹਨਾਂ ਤਿੰਨੇ ਜਣੇ ਰੱਜ ਕੇ ਖਾ ਲੈਣਗੇ। ਇਹ ਸਾਰੀਆਂ ਤਰ੍ਹਾਂ ਦੇ ਚਿਪਸ ਲੱਗੀ ਇੱਥੇ ਤੇ ਕਈ ਤਰ੍ਹਾਂ ਦੀ ਤੁਸੀਂ ਖਾ ਸਕਦੇ ਹੋ, ਕਿੱਦਾਂ ਦਾ ਤੁਹਾਨੂੰ ਟੇਸਟ ਚਾਹੀਦਾ। ਤੇ ਕੁੱਲ ਮਿਲਾ ਕੇ ਅਸੀਂ ਹੁਣ ਐਂਡ 'ਤੇ ਆਏ ਗਏ ਹਾਂ। ਪਹਿਲਾਂ ਤਾਂ ਐਂ ਲੱਗਦਾ ਸੀ ਜਿਵੇਂ ਵੀ ਅੱਜ ਖਤਮ ਹੀ ਨਹੀਂ ਹੋਣੀ ਮਾਰਕੀਟ, ਤੇ ਹੁਣ ਐਂਡ 'ਤੇ ਆ ਇੱਥੇ ਆਏ ਹਾਂ, ਸਮਾਨ ਸਮੂਨ ਲਿਆ ਹੁਣ ਸਾਰਾ, ਤੇ ਆਹ ਭੈਣਾਂ ਖਲੋਤੀਆਂ ਨੇ ਲੈ ਕੇ, ਤੇ ਹੁਣ ਪੈਸੇ ਦਿੰਦੇ ਹਾਂ ਤੇ ਜਾਂਦੇ ਹਾਂ। ਹੁਣ ਅਸੀਂ ਜ਼ੂ ਜਾਂਦੇ ਹਾਂ, ਪਤਾ ਨਹੀਂ ਹੁਣ ਕਿੱਧਰ ਨੂੰ ਜਾਂਦੇ ਹਾਂ, ਅੱਗੇ ਪਹੁੰਚ ਕੇ ਤੇ ਫਿਰ ਵੇਖਦੇ ਹਾਂ। ਤੇ ਕੁਲਫੀਆਂ ਦਾ ਰੌਲਾ ਪੈਣ ਡਿਆ।
ਤੇ ਚਲੋ ਆਜੋ, ਮਿਲਦੇ ਆ ਇੱਥੇ। ਜੰਬੋ ਦਾ ਜਿਹੜਾ ਮਾਰਕੀਟ ਦਾ ਸੀ, ਇਹ ਇੱਥੇ ਹੀ ਅਸੀਂ ਬਲੌਗ ਖਤਮ ਕਰਨੇ ਆ ਤੇ ਅੱਗੇ ਜ਼ੂ ਜਾਂ ਵਾਟਰ ਵਾਟਰ ਪਾਰਕ ਪਾਰਕ ਜਾਣਾ ਸੀ, ਨਿਆਣੇ ਕਹਿੰਦੇ ਪਏ ਨੇ, ਤੇ ਉੱਥੇ ਦਾ ਬਣਾਵਾਂਗੇ ਫਿਰ ਆਪਾਂ। ਚਲੋ ਆਜੋ ਬਈ, ਚੱਲੀਏ ਅੱਗੇ। Come here.